ਇਹ ਸਾਰੀਆਂ ਚੀਜ਼ਾਂ ਤਾਕਤ ਵਾਲੀਆਂ, ਜਿਹਨਾਂ ਨੇ ਦਿਮਾਗ ਨੂੰ ਤਾਕਤ ਦੇਣੀ, ਸਰੀਰ ਨੂੰ ਤਾਕਤ ਦੇਣੀ ਆ, ਐਨਰਜੀ ਦੇਣੀ ਆ, ਸਾਰੀਆਂ ਚੀਜ਼ਾਂ ਉਹ ਆ।
ਹੂੰ,
ਇਹਦੇ ਵਿੱਚ ਅਸੀਂ ਜੀ ਕਾਜੂ, ਬਦਾਮ, ਕਾਲੀ ਮਿਰਚ, ਇਲਾਇਚੀਆਂ, ਲੌਂਗ, ਆਪਣਾ ਮਗਜ, ਸੌਂਫ, ਬਦਾਮ, ਇਹ ਸਾਰਾ ਸਾਰਾ ਸਮੱਗਰੀ ਪਾਈ ਹੋਈ ਆ।
ਠੀਕ ਹੈ ਜੀ। ਹੂੰ,
ਸਾਰੀ ਆ ਤੁਹਾਡੇ ਸਾਹਮਣੇ ਸਮੱਗਰੀ ਪਈ ਆ।
ਆਹ ਦੇਖੋ ਜੀ, ਮੈਂ ਆਹ ਦੇਖੋ ਜੀ, ਬਦਾਮਾਂ ਦਾ ਸਵੇਰੇ ਭਰਿਆ ਹੋਇਆ ਸੀ ਪੂਰਾ। ਇਹ ਮਤਲਬ ਸਿਹਤ ਵੰਡਦੇ ਨੇ ਬਾਬਾ ਜੀ। ਅੱਛਾ, ਤੇ ਬਾਬਾ ਜੀ ਮੈਂ ਇੱਕ ਦੇਖਿਆ ਲੁਧਿਆਣੇ ਸ਼ਹਿਰ ਦੇ ਵਿੱਚ ਤੁਸੀਂ ਸਭ ਤੋਂ ਪੁਰਾਣੇ ਹੋ, ਤੇ ਜਿਹੜਾ ਟੇਸਟ ਆਉਂਦਾ ਤੁਹਾਡਾ ਸਭ ਤੋਂ ਵੱਖਰਾ, ਇਹਦਾ ਕੀ ਕਾਰਨ ਹੈ ਜੀ?
ਹਾਂਜੀ,
ਸਮਾਨ ਤਾਂ ਉਹ ਵੀ ਸੇਮ ਪਾਉਂਦੇ ਆ।
ਦੇਖੋ ਜੀ, ਗੱਲ ਇਹ ਆ, ਇਹ ਤਾਂ ਪਰਮੇਸ਼ਰ ਦੀ ਰਹਿਮਤ ਹੁੰਦੀ ਆ ਜਿਹਦੇ ਹੱਥਾਂ 'ਚ ਕੋਈ ਗੁਣ ਹੋਵੇ, ਠੀਕ ਹੈ ਨਾ ਜੀ?
ਜੀ।
ਜੇ ਸਾਡੇ ਹੱਥਾਂ 'ਚ ਗੁਣ ਆ, ਤੁਸੀਂ ਜਿਹੜੇ ਛਕਣ ਆਉਂਦੇ ਉਹਨਾਂ ਨੂੰ ਪੁੱਛ ਹੀ ਲਿਆ, ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਨਾਂ ਦਾ ਤਾਂ ਵੱਖਰਾ ਹੀ ਸਵਾਦ ਆ। ਆਹ ਜਿਹੜਾ ਲਾਲ ਪੱਥਰ ਹੈ ਜਿਹਦੇ ਵਿੱਚ ਇਹ ਰਗੜਿਆ ਜਾਂਦਾ ਹੈ, ਸ਼ਰਦਾਈ, ਬਦਾਮ, ਖਸਖਸ, ਕਾਲੀ ਮਿਰਚ, ਗੁਲਾਬ ਦੇ ਫੁੱਲ, ਕਾਜੂ, ਜਿੰਨੀ ਵੀ ਸਮੱਗਰੀ ਇਹ 'ਚ ਰਗੜੀ ਜਾਂਦੀ ਹੈ, ਲਾਲ ਪੱਥਰ ਹੈ ਇਹ, ਇਹ ਠੰਡਾ।
ਅੱਛਾ ਜੀ, ਠੀਕ ਹੈ ਜੀ।
ਜਿਹੜੇ ਇਹਦੇ ਗੁਣ ਵੀ ਨੇ ਉਹ ਵੀ ਸ਼ਰਦਾਈ ਦੇ ਵਿੱਚ ਜਾਣੇ ਨੇ ਜਿਹੜੀ ਆਪਾਂ ਛਕਣੀ ਆ।
ਹਾਂਜੀ ਹਾਂਜੀ।
ਆਹ ਨਿੰਮ ਦਾ ਸਲੋਤਰ ਆ, ਤੇ ਨਿੰਮ ਦੇ ਗੁਣ ਤਾਂ ਆਪਾਂ ਸਾਰੀ ਦੁਨੀਆ ਨੂੰ ਪਤਾ ਕੀ ਆ।
ਅੱਛਾ ਜੀ,
ਇਹ ਜਦੋਂ ਅਸੀਂ ਰਗੜਨ ਲੱਗੇ ਸੀ ਪੰਜ ਫੁੱਟ ਦਾ ਸੀਗਾ, ਤੇ ਹੁਣ ਲਾ ਲਓ ਵੀ ਢਾਈ ਕੁ ਫੁੱਟ ਦਾ ਮਹਾ, ਤਿੰਨ ਫੁੱਟ ਦਾ, ਇੰਨਾ ਘਸ ਗਿਆ, ਇੰਨਾ ਘਸ ਗਿਆ ਤੇ ਇੰਨਾ ਅਸੀਂ ਵੇਲੋ ਸੰਗਤਾਂ ਨੂੰ ਛਕਾਤਾ ਇਹ।
ਅੱਛਾ ਜੀ, ਅੱਛਾ ਜੀ। ਰਿੰਕੂ ਭਾਈ, ਕਦੋਂ ਦੇ ਆ ਰਹੇ ਹੋ ਤੁਸੀਂ ਇੱਥੇ?
ਆ ਜਦੋਂ ਦਾ ਸਰਦਾਰ ਜੀ ਨੇ ਸ਼ੁਰੂ ਕੀਤਾ ਸੀ, ਉਸ ਦਿਨ ਦੇ ਪੀ ਕੇ ਫੈਨ ਹੋਏ ਪਏ ਆ। ਇੱਥੇ ਆਉਂਦੇ ਆ, ਬਹੁਤ ਵਧੀਆ ਇਹਨਾਂ ਦੀ।
ਅੱਛਾ, ਨਹੀਂ ਲੁਧਿਆਣੇ 'ਚ ਹੋਰ ਵੀ ਮਤਲਬ ਸ਼ਰਦਾਈਆਂ ਬਣਾਉਂਦੇ ਨੇ, ਇਹਨਾਂ ਦੀ ਸ਼ਰਦਾਈ ਲੋਕਾਂ ਨਾਲੋਂ ਵੱ- ਹੋਰਾਂ ਨਾਲੋਂ ਵੱਖਰੀ ਹੈ, ਕਿੱਦਾਂ ਦੇਖਦੇ ਹੋ ਚੀਜ਼ ਨੂੰ?
ਮੈਂ ਪੰਜ ਛੇ ਜਗ੍ਹਾ ਪੀਤੀ ਆ, ਪਰ ਸਭ ਤੋਂ ਵਧੀਆ ਇਹਨਾਂ ਦੀ ਹੋਈ ਆ।
ਆ ਤੁਸੀਂ ਦੇਖ ਸਕਦੇ ਹੋ ਵੀ ਸਿੰਘ ਸਾਹਿਬ ਦੀ ਜਿਹੜੀ ਆ ਭਾਜੀ ਨੇ, ਇਹਨਾਂ ਦੀ ਸ਼ਰਦਾਈ ਦੇ ਲਈ ਲੋਕ ਜਿਹੜੇ ਆ ਵੱਡੇ ਫੈਨ ਨੇ। ਲੁਧਿਆਣੇ ਸ਼ਹਿਰ ਦੇ ਵਿੱਚ ਸ਼ਰਦਾਈਆਂ ਤਾਂ ਹੋਰ ਵੀ ਲੋਕ ਬਣਾਉਂਦੇ ਨੇ, ਨਿਹੰਗ ਸਿੰਘ ਬਣਾਉਂਦੇ ਨੇ, ਪਰ ਇਹਨਾਂ ਵਰਗੀ ਸ਼ਰਦਾਈ ਕੋਈ ਨਹੀਂ ਬਣਾਉਂਦਾ।
ਬਟ ਮੈਨੂੰ ਕਈਆਂ ਨੇ ਦੱਸਿਆ ਵੀ ਰੋਜ਼ ਹੈ ਨਾ ਜਿਵੇਂ ਇੱਕ ਗਲਾਸ ਪੀ ਲਓ ਜਾਂ ਹਫ਼ਤੇ 'ਚ ਦੋ ਵਾਰ ਹੈ ਨਾ, ਬਟ ਮੈਂ ਡੇਲੀ ਪੀ ਕੇ ਯਾਰ ਮੇਰਾ ਬਹੁਤ ਜ਼ਿਆਦਾ ਦੋ ਮਹੀਨੇ ਤੋਂ ਇੰਨਾ ਅੱਛਾ ਰਿਜ਼ਲਟ ਆ।
ਲੱਗਦਾ ਵੀ ਸਰੀਰ ਹੈ ਕੁਛ,
ਪੂਰਾ ਪੂਰਾ ਪੂਰਾ, ਮੈਂ ਕਹਿੰਦਾ ਸ਼ਰਦਾਈ ਵਰਗੀ ਚੀਜ਼ ਇੱਥੇ ਤੇ ਹੋਣੀ ਹੋਈ ਨਹੀਂ।
ਜਦੋਂ ਵੀ ਅਸੀਂ ਲੰਘਣਾ, ਮੈਂ ਨਹੀਂ ਖਾਲੀ ਕਦੇ ਗਿਆ, ਚਾਹੇ ਦੋ ਆ ਜਾਂ ਚਾਰ ਆ ਚਾਹੇ ਛੇ ਆ।
ਇੱਕ ਅਲੱਗ ਹੀ ਐਨਰਜੀ ਫੀਲ ਹੁੰਦੀ ਹੈ ਸਰੀਰ।
ਅਤੇ ਹਾਂ, ਬਿਲਕੁਲ ਜੀ, ਬਿਲਕੁਲ।
ਜਦ ਹਾਂ ਮੈਂ ਪੀਣ ਲੱਗਿਆ, ਮੈਨੂੰ ਮੈਂ ਤਾਂ ਰੋਟੀ ਵੀ ਘੱਟ ਖਾ ਰਿਹਾ, ਬਟ ਸਰੀਰ ਬਹੁਤ ਜ਼ਿਆਦਾ, ਮੈਂ ਅਗਰ ਮੈਂ ਪੁਰਾਣੀ ਫੋਟੋ ਵੀ ਦਿਖਾਵਾਂ ਤੁਹਾਨੂੰ ਤਾਂ ਵੀ ਮੈਂ ਇੰਨਾ ਮਤਲਬ ਉਹ ਨਹੀਂ ਸੀਗਾ। ਹੁਣ ਮੈਨੂੰ ਬਹੁਤ ਜ਼ਿਆਦਾ ਬਹੁਤ ਬੈਟਰ ਰਿਜ਼ਲਟ ਮਿਲਿਆ।
ਕੀ ਕਹਿਣਾ ਕੀ ਚਾਹੋਗੇ ਜਿਹੜੇ ਲੋਕ ਸੌਫਟ ਡਰਿੰਕਾਂ ਦੇ ਡੁੱਲੇ ਹੋਏ ਨੇ, ਸਸਤੇ ਨਸ਼ਿਆਂ ਦੇ ਡੁੱਲੇ ਹੋਏ ਨੇ?
ਦੇਖੋ ਜੀ, ਜਿਹੜਾ ਜਿਹਨੇ ਇਸ ਚੀਜ਼ ਦਾ ਡਰਿੰਕ ਕਰ ਲਿਆ, ਜਿਹਨੇ ਛਕ ਲਈ, ਉਹ ਬੰਦਾ ਨਹੀਂ ਛਕੂਗਾ ਦੁਬਾਰਾ ਕੋਲਡ ਡਰਿੰਕ। ਮੈਨੂੰ ਲੱਗਦਾ ਵੀ ਮੈਨੂੰ ਤਾਂ ਹੁਣ ਦੋ ਤਿੰਨ ਮਹੀਨੇ ਹੋ ਗਏ, ਮੈਂ ਤਾਂ ਕਦੇ ਕੋਲਡ ਡਰਿੰਕ ਪੀਤਾ ਹੀ ਨਹੀਂ ਗਾ।
ਹੁਣ ਸ਼ਰਧਾਈ ਅਸੀਂ ਸੁਣਦੇ ਤਾਂ ਬਹੁਤ ਟਾਈਮ ਤੋਂ ਆਏ ਸੀਗੇ ਹਨਾ, ਔਰ ਜ਼ਿਆਦਾ ਇਹ ਭਲਵਾਨ ਬੰਦੇ ਹੀ ਯੂਜ਼ ਕਰਦੇ ਜਿਹੜੇ ਮਤਲਬ ਤਗੜੇ ਲੈਵਲ ਦੇ। ਮੈਨੂੰ ਇੰਨਾ ਕੁ ਜ਼ਿਆਦਾ ਐ ਪਰਫੈਕਟ ਨਾ ਸਰੀਰ ਮੇਰਾ ਉਹ ਲੱਗਦਾ ਨਾ ਜਦ ਇਹ ਪੀਣ ਲੱਗਿਆ ਵਾਂ ਬਾਬਾ ਜੀ ਦੇ ਕੋਲ, ਤੇ ਵੀ ਇਹ ਮਤਲਬ ਅਸਲੀ ਭਲਵਾਨਾਂ ਤੇ ਔਰ ਅਸਲੀ ਡਾਈਟ ਹੀ ਇਹ ਆ।
ਜੀ ਜੀ।
ਬਾਬਾ ਜੀ, ਇਹ ਕੀ ਬਣਾ ਰਹੇ ਹੋ?
ਇਹ ਸ਼ਰਦਾਈ ਬਣਦੀ ਹੈ ਜੀ।
ਸ਼ਰਦਾਈ ਉਹ ਕੀ ਹੁੰਦਾ ਜੀ?
ਸ਼ਰਦਾਈ ਇਹ ਸ਼ਹੀਦਾਂ ਦੀ ਸ਼ਰਦਾਈ ਹੁੰਦੀ ਹੈ।
ਅੱਛਾ ਜੀ।
ਨਿਹੰਗ ਸਿੰਘ ਆਪ ਵੀ ਛਕਦੇ ਆ, ਔਰ ਤੇ ਜਿੰਨੇ ਵੀ ਨਿਹੰਗ ਸਿੰਘਾਂ ਦੇ ਅਸਥਾਨ ਨੇ, ਛਾਉਣੀਆਂ ਨੇ, ਉੱਥੇ ਨਿਹੰਗ ਸਿੰਘ ਲੰਗਰ ਵੀ ਲਾਉਂਦੇ ਸ਼ਰਦਾਈਆਂ ਦੇ।
ਨਹੀਂ, ਇਹ ਸ਼ਹੀਦ ਜਿਹੜੇ ਸ਼ਹੀਦਾਂ ਦੀ ਸ਼ਰਦਾਈ ਹੈ, ਨਿਹੰਗ ਸਿੰਘ ਹੀ ਛਕਦੇ ਨੇ ਕਿ ਹੋਰ ਵੀ ਛਕ ਸਕਦੇ ਨੇ ਲੋਕ?
ਨਹੀਂ, ਸਾਰੇ ਛਕ ਸਕਦੇ ਆ ਜੀ, ਸਾਰੇ ਛਕ ਸਕਦੇ।
ਅੱਛਾ, ਕੀ ਬੈਨੀਫਿਟ ਕੀ ਹੈ ਜੀ ਇਹਦਾ?
ਬੈਨੀਫਿਟ ਜੀ ਸਾਰੇ ਤਾਕਤਵਰ ਚੀਜ਼ਾਂ ਪੈਂਦੀਆਂ, ਜਿਵੇਂ ਬਦਾਮ, ਕਾਲੀ ਮਿਰਚ, ਖਸਖਸ, ਛੋਟੀ ਇਲਾਇਚੀ ਹੈ ਜੀ, ਕਾਜੂ, ਮਗਜ।
ਬਾਬਾ ਜੀ, ਉਹ ਤਾਂ ਮਹਿੰਗੇ ਬੜੇ ਆਉਂਦੇ ਨੇ, ਤੁਸੀਂ ਮਤਲਬ ਕਿਵੇਂ ਮਤਲਬ ਕਰਦੇ ਹੋ ਫਿਰ?
ਮਹਿੰਗੇ ਤਾਂ ਦੇਖੋ ਜੀ ਐ ਵਾ, ਹੈ ਤਾਂ ਸਮਾਨ ਸਾਰਾ ਮਹਿੰਗਾ ਵਾ, ਪਰ ਕਿਰਤ ਦੇ ਹਿਸਾਬ ਨਾਲ ਸਾਨੂੰ ਵਿੱਚ ਥੋੜ੍ਹਾ ਬਹੁਤਾ ਬਚਾਅ ਹੋ ਜਾਂਦਾ, ਬਚ ਜਾਂਦਾ, ਇਸ ਕਰਕੇ ਅਸੀਂ ਕਰੀ ਜਾ ਰਹੇ ਹਾਂ।
ਠੀਕ ਹੈ ਜੀ। ਅੱਛਾ, ਤੇ ਹੁਣ ਇਹਦੇ 'ਚ ਤੁਸੀਂ ਕੀ ਕੁਛ ਮਿਲਾਇਆ, ਮਾੜਾ ਦੱਸ ਦਿਓ ਜੀ ਦਰਸ਼ਕਾਂ ਨੂੰ।
ਇਹਦੇ ਵਿੱਚ ਅਸੀਂ ਜੀ ਕਾਜੂ, ਬਦਾਮ, ਕਾਲੀ ਮਿਰਚ, ਇਲਾਇਚੀਆਂ, ਲੌਂਗ, ਆਪਣਾ ਮਗਜ, ਸੌਂਫ, ਬਦਾਮ, ਇਹ ਸਾਰਾ ਸਾਰਾ ਸਮੱਗਰੀ ਪਾਈ ਹੋਈ ਆ ਸਾਰੀ, ਆ ਤੁਹਾਡੇ ਸਾਹਮਣੇ ਸਮੱਗਰੀ ਪਈ ਆ।
ਠੀਕ ਹੈ ਜੀ। ਹੂੰ ਆਹ ਦੇਖੋ ਜੀ, ਮੈਂ ਆਹ ਦੇਖੋ ਜੀ, ਆਹ ਬਦਾਮਾਂ ਦਾ ਸਵੇਰੇ ਭਰਿਆ ਹੋਇਆ ਸੀ ਪੂਰਾ। ਇਹ ਮਤਲਬ ਸਿਹਤ ਵੰਡਦੇ ਨੇ ਬਾਬਾ ਜੀ। ਬਾਬਾ ਜੀ, ਨਾਂ ਕੀ ਤੁਹਾਡਾ?
ਹਾਂਜੀ, ਰਾਜਵਿੰਦਰ ਸਿੰਘ ਜੀ।
ਆਹ ਰਾਜਵਿੰਦਰ ਬਾਬਾ ਜੀ ਨੇ। ਇਹ ਇਹ ਆਹ ਸਵੇਰੇ ਡੇਲੀ ਆ ਭਰਿਆ ਹੁੰਦਾ ਆ ਬਦਾਮਾਂ ਦਾ, ਤੇ ਤੁਸੀਂ ਦੇਖ ਲਓ ਬਦਾਮਾਂ ਦੀ ਕੀਮਤ ਕੀ ਹੁੰਦੀ ਹੈ। ਕਿੰਨੇ ਕਿਲੋ ਦਾ ਹੁੰਦਾ ਜੀ ਇਹ?
ਇਹ ਪੰਜ ਕਿੱਲੋ ਦਾ ਪੈਕਟ ਲਿਆਈਦਾ ਜੀ, ਨਹੀਂ ਲੱਗ ਜਾਂਦਾ ਸਾਨੂੰ
ਇਹ ਡੇਲੀ ਲੱਗ ਜਾਂਦਾ। ਆਹ ਦੇਖੋ ਜੀ, ਪੰਜ ਕਿਲੋ ਬਦਾਮ ਕੀ ਰੇਟ ਮਿਲਦਾ ਜੀ? ਇੱਕ ਕਿਲੋ ਦਾ ਕੀ ਰੇਟ ਹੈ?
ਸੱਤ ਸੌ ਰੁਪਏ ਕਿਲੋ ਲੈਂਦੇ ਜੀ।
ਸੱਤ ਸੌ ਰੁਪਏ ਕਿਲੋ। ਯਾ ਤੁਸੀਂ ਦੇਖ ਸਕਦੇ ਹੋ, ਆਪ ਅੰਦਾਜ਼ਾ ਲਾ ਲਿਓ ਵੀ ਇਹ ਕੀ ਵੰਡ ਰਹੇ ਆ ਲੋਕਾਂ ਨੂੰ। ਬਾਬਾ ਜੀ, ਇਹ ਸੌਂਫ?
ਸੌਂਫ ਵੀ ਪੰਜ ਕਿਲੋ ਲਿਆਉਂਦੇ।
ਅੱਛਾ, ਸਾਰਾ ਤੁਸੀਂ ਪੰਜ ਕਿਲੋ ਲੈ ਕੇ ਆਉਂਦੇ ਹੋ। ਇਹ ਕੀ ਚੀਜ਼ ਹੈ?
ਇਹ ਮਗਜ,
ਮਗਜ ਔਰ ਸੌਂਫ ਪੈਂਦੀ ਹੈ, ਮਗਜ, ਹੋਰ ਕਾਲੀ ਮਿਰਚ।
ਕਾਲੀ ਮਿਰਚ ਉਹ ਡੱਬਿਆਂ 'ਚ ਪਾ ਕੇ ਰੱਖੀ ਬਾਕੀ।
ਅੱਛਾ ਬਾਬਾ ਜੀ, ਮਤਲਬ ਕਿਵੇਂ ਕਿੰਨੇ ਕੁ ਦੇਰ ਤੱਕ ਤੁਸੀਂ ਇਹਨੂੰ ਰਗੜਦੇ ਹੋ?
ਵੱਧ ਤੋਂ ਇੱਕ ਘੰਟਾ।
ਇੱਕ ਘੰਟਾ ਰਗੜੀ ਜਾਓਗੇ?
ਹਾਂਜੀ, ਇੱਕ ਘੰਟਾ ਲੱਗਣਾ ਇਹਨੂੰ ਰਗੜ ਨੂੰ।
ਇੱਕ ਘੰਟਾ ਪੂਰਾ ਜੀ?
ਬਿਲਕੁਲ ਜੀ।
ਅੱਛਾ, ਤੇ ਬਾਬਾ ਜੀ, ਮੈਂ ਇੱਕ ਦੇਖਿਆ ਲੁਧਿਆਣੇ ਸ਼ਹਿਰ ਦੇ ਵਿੱਚ ਤੁਸੀਂ ਸਭ ਤੋਂ ਪੁਰਾਣੇ ਹੋ, ਤੇ ਜਿਹੜਾ ਟੇਸਟ ਆਉਂਦਾ ਤੁਹਾਡਾ ਸਭ ਤੋਂ ਵੱਖਰਾ, ਇਹਦਾ ਕੀ ਕਾਰਨ ਹੈ ਜੀ?
ਹਾਂਜੀ,
ਸਮਾਨ ਤਾਂ ਉਹ ਵੀ ਸੇਮ ਪਾਉਂਦੇ ਆ ਔਰ ਤੁਸੀਂ ਵੀ ਇਹੀ ਪਾਉਂਦੇ ਹੋ, ਫਿਰ ਇਹਦਾ ਤੁਹਾਡਾ ਟੇਸਟ ਕਿਉਂ ਵੱਖਰਾ?
ਦੇਖੋ ਦੇਖੋ ਜੀ, ਗੱਲ ਇਹ ਆ, ਇਹ ਤਾਂ ਪਰਮੇਸ਼ਰ ਦੀ ਰਹਿਮਤ ਹੁੰਦੀ ਆ ਜਿਹਦੇ ਹੱਥਾਂ 'ਚ ਕੋਈ ਗੁਣ ਹੋਵੇ, ਠੀਕ ਹੈ ਨਾ ਜੀ।
ਜੀ
ਜੇ ਸਾਡੇ ਹੱਥਾਂ 'ਚ ਗੁਣ ਆ, ਤੁਸੀਂ ਜਿਹੜੇ ਛਕਣ ਆਉਂਦੇ ਉਹਨਾਂ ਨੂੰ ਪੁੱਛ ਹੀ ਲਿਆ, ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਨਾਂ ਦਾ ਤਾਂ ਵੱਖਰਾ ਹੀ ਸਵਾਦ ਆ, ਹੈ ਨਾ ਜੀ।
ਜੀ ਜੀ ਜੀ।
ਇਸ ਕਰਕੇ ਆਪਾਂ ਆਪਣੀ ਪ੍ਰਸ਼ੰਸਾ ਕਰੀਏ ਫਿਰ ਠੀਕ ਵੀ ਨਹੀਂ ਲੱਗਦਾ।
ਔਰ ਕਈ ਲੋਕ ਜੀ, ਹਾਂਜੀ ਹਾਂ ਬਾਬਾ ਜੀ, ਜਿਹੜੇ ਕਈ ਲੋਕ ਆ ਦ- ਰ- ਜਦੋਂ ਇਹ ਘੋਟਾ ਲਾਉਂਦੇ ਆ ਤਾਂ ਮੂੰਹ ਵੀ ਨਹੀਂ ਬੰਨ੍ਹਦੇ, ਤੇ ਤੁਸੀਂ ਮੂੰਹ ਬੰਨ੍ਹਦੇ ਹੋ, ਇਹਦਾ ਕੀ ਕਾਰਨ ਹੈ ਜੀ?
ਹੂੰ ਇਹ ਮੂੰਹ ਤਾਂ ਬੰਨਿਆ ਜਾਂਦਾ ਜੀ, ਇਹਦੇ ਨਾਲ ਜਿਹੜਾ ਗੰਦੀ ਹਵਾ ਦਾ ਮੂੰਹ ਦੀ ਥੁੱਕ ਆ, ਉਹ ਜਿਹੜਾ ਨਾ ਉਹ ਇਹਦੇ ਵਿੱਚ ਨਹੀਂ ਪੈਂਦਾ। ਫਿਰ
ਅੱਛਾ, ਜਿਹੜੇ ਕਈ ਨਹੀਂ ਬੰਨ੍ਹਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬੰਨਣਾ ਚਾਹੀਦਾ ਜੀ, ਕੋਈ ਵੀ ਛਕਣ ਵਾਲੀ ਚੀਜ਼, ਬਣਾਉਣ ਵਾਲੀ ਚੀਜ਼ ਮੂੰਹ ਬੰਨ੍ਹ ਕੇ ਲਪੇਟੋ।
ਬੰਨ੍ਹਣਾ ਚਾਹੀਦਾ ਹੈ। ਅੱਛਾ ਜੀ।
ਆਪਾਂ ਨਿਹੰਗਾ ਸਿੰਘਾਂ ਦੇ ਛਾਉਣਿਆਂ ਤੇ ਜਾਓ,
ਹਾਂਜੀ
ਜਿੱਥੇ ਨਿਹੰਗਾ ਸਿੰਘਾਂ ਨੇ ਛਾਉਣੀਆਂ ਬਣੀਆਂ ਨੇ, ਜਿਹੜੇ ਉੱਥੇ ਲੰਗਰ ਵੀ ਤਿਆਰ ਹੁੰਦੇ, ਮੂੰਹ ਸਜਾ ਕੇ, ਮੂੰਹ ਤੇ ਕੱਪੜਾ ਧਰ ਕੇ ਫੇਰ ਬੰਨ੍ਹਦੇ ਆ, ਲੰਗਰ ਵੀ ਫੇਰ ਤਿਆਰ ਕਰਦੇ ਆ।
ਬਾਬਾ ਜੀ, ਦੋ ਤਿੰਨ ਦਿਨ ਪਹਿਲਾਂ ਤੁਸੀਂ ਸ਼ਰਧਾਈ ਦਾ ਲੰਗਰ ਲਾਇਆ ਸੀ ਲੁਧਿਆਣੇ 'ਚ, ਤੁਸੀਂ ਪਹਿਲੇ ਹੋ ਜਿਨ੍ਹਾਂ ਨੇ ਸ਼ਰਧਾਈ ਦਾ ਲੰਗਰ ਲਾਇਆ ਸੀਗਾ।
ਬਿਲਕੁਲ ਲਾਇਆ ਸੀ ਜੀ।
ਕੀ ਸੋਚ ਕੇ ਲਾਇਆ ਸੀ? ਤੇ ਮੈਂ ਜੇ ਭਲਾ ਪੁੱਛਣਾ ਤਾਂ ਨਹੀਂ ਚਾਹੀਦਾ, ਜੇ ਮੈਂ ਪੁੱਛ ਲਾਂ ਇੱਕ ਵਾਰੀ ਤਾਂ ਬਾਬਾ ਜੀ, ਜਿਹੜਾ ਸ਼ਰਧਾਈ ਦਾ ਲੰਗਰ ਤੁਹਾਨੂੰ ਕਾਫੀ ਜ਼ਿਆਦਾ ਮਹਿੰਗਾ ਨਹੀਂ ਪੈ ਗਿਆ, ਕੋਸਟਲੀ ਹੋਰ ਲੰਗਰਾਂ ਨਾਲੋਂ ਜੀ?
ਦੇਖੋ ਜੀ, ਦੇਖੋ ਜਿਹੜਾ ਲੰਗਰ ਹੁੰਦਾ ਜੀ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਚੱਲਦਾ ਹੁੰਦਾ, ਕੋਈ ਇਕੱਲਾ ਲੰਗਰ ਨਹੀਂ ਲਾਉਂਦਾ।
ਕਿ ਉਹ ਲੰਗਰ ਜ਼ਰੂਰ ਮਹਿੰਗਾ ਏ।
ਨਹੀਂ, ਸ਼ਰਦਾਈ ਦਾ ਲੰਗਰ ਕਿਵੇਂ ਤੁਹਾਡੇ ਦਿਮਾਗ 'ਚ ਆਇਆ?
ਸਾਡਾ ਜੀ ਇਸ ਤਰ੍ਹਾਂ ਸੀ ਜੀ, ਉਸ ਦਿਨ ਬਾਈ ਤਰੀਕ ਨੂੰ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਦਾ ਪ੍ਰਕਾਸ਼ ਪੁਰਬ ਸੀ।
ਠੀਕ ਹੈ ਜੀ,
ਠੀਕ ਹੈ ਜੀ। ਤੇ ਉਹ ਜਿਹੜੇ ਸ਼ਰਦਾਈਆਂ ਦੇ ਕਾਰਜ ਨੇ ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੋਂ ਸ਼ੁਰੂ ਹੁੰਦੇ ਨੇ, ਉਹਨਾਂ ਨੇ ਆਰੰਭਤਾ ਕੀਤੀ ਸੀ ਸ਼ਰਦਾਈਆਂ ਦੀ।
ਠੀਕ ਹੈ ਜੀ।
ਤੇ ਸਾਡਾ ਮਨ ਬਣਿਆ ਸੀ ਵੀ ਚਲੋ ਅਸੀਂ ਸ਼ਰਦਾਈ ਦਾ ਲੰਗਰ ਲਾਈਏ। ਤੁਹਾਡੇ ਵਾਂਗੂ ਪ੍ਰੇਰਨਾ ਕੀਤੀ ਸੰਗਤਾਂ ਨੂੰ, ਭਾਈ ਸ਼ਰਦਾਈ ਦਾ ਲੰਗਰ ਲਾਉਣਾ। ਸਾਨੂੰ ਵਧੀਆ ਜਿੰਨੇ ਸਾਡੇ ਨਾਲ ਸਹਿਯੋਗੀ ਸਨ ਉਹ ਸਾਰੇ ਮੁੰਡਿਆਂ ਨੇ, ਸਿੰਘਾਂ ਨੇ ਸਹਿਯੋਗ ਕਰਕੇ, ਠੀਕ ਹੈ ਜੀ, ਤੇ ਅਸੀਂ ਸ਼ਰਦਾਈ ਦਾ ਲੰਗਰ ਲਾਇਆ ਸੀ।
ਹੂੰ
ਸਾਨੂੰ ਵੀ ਸੀ ਇਹੀ ਵੀ ਆਪਣੀ ਚਲੋ ਕਮਾਈ ਚੋਂ ਦਸਵੰਧ ਕੱਢੀਏ, ਕੋਈ ਖਾਲਸੇ ਦਾ ਪਹਿਲਾ ਕਰਮ ਆ, ਪਹਿਲਾਂ ਕਿਰਤ ਕਰਨੀ ਤੇ ਫਿਰ ਦਸਵੰਧ ਕੱਢਣਾ। ਤੇ ਇਹ ਦਸਵਾਂ ਦਸਵੰਧ ਗੁਰੂ ਦਾ ਸੀ, ਗੁਰੂ ਦੇ ਲੰਗਰ ਤਾਂ ਕਰਕੇ ਲੰਗਰ ਲਾਇਆ ਸੀ।
ਬਾਬਾ ਜੀ, ਹੋਰ ਕੀ ਦੱਸੋ ਇਸ ਸ਼ਰਦਾਈ ਦੇ ਬਾਰੇ, ਇਹਦੇ ਹੋਰ ਕੀ ਬੈਨੀਫਿਟ ਹੈ? ਬੱਚੇ ਪੀਣ ਤਾਂ ਉਹਨਾਂ ਨੂੰ ਕੀ ਬੈਨੀਫਿਟ ਹੈ, ਲੇਡੀਜ਼ ਪੀਣ ਤਾਂ ਉਹਨਾਂ ਨੂੰ ਕੀ ਬੈਨੀਫਿਟ ਹੈ, ਤਾਂ ਬੰਦੇ ਨੌਜਵਾਨ ਨੇ?
ਦੇਖੋ ਜੀ, ਗੱਲ ਇਹ ਆ, ਆ ਜਿਹੜਾ ਲਾਲ ਪੱਥਰ ਹੈ ਜਿਹਦੇ ਵਿੱਚ ਰਗੜਿਆ ਜਾਂਦਾ ਹੈ ਸ਼ਰਦਾਈ, ਬਦਾਮ, ਖਸਖਸ, ਕਾਲੀ ਮਿਰਚ, ਗੁਲਾਬ ਦੇ ਫੁੱਲ, ਕਾਜੂ, ਜਿੰਨੀ ਵੀ ਸਮੱਗਰੀ ਇਹ 'ਚ ਰਗੜੀ ਜਾਂਦੀ ਹੈ, ਲਾਲ ਪੱਥਰ ਹੈ ਇਹ, ਇਹ ਠੰਡਾ।
ਅੱਛਾ ਜੀ, ਠੀਕ ਹੈ ਜੀ।
ਜਿਹੜੇ ਇਹਦੇ ਗੁਣ ਵੀ ਨੇ ਉਹ ਵੀ ਸ਼ਰਦਾਈ ਦੇ ਵਿੱਚ ਜਾਣੇ ਨੇ, ਜਿਹੜੀ ਆਪਾਂ ਛਕਣੀ ਆ।
ਹਾਂਜੀ ਹਾਂਜੀ।
ਆਹ ਨਿੰਮ ਦਾ ਸਲੋਤਰ ਆ, ਤੇ ਨਿੰਮ ਦੇ ਗੁਣ ਤਾਂ ਸਾਰੀ ਦੁਨੀਆ ਨੂੰ ਪਤਾ ਕੀ ਆ।
ਅੱਛਾ ਜੀ,
ਇਹ ਜਦੋਂ ਅਸੀਂ ਰਗੜਨ ਲੱਗੇ ਸੀ ਪੰਜ ਫੁੱਟ ਦਾ ਸੀਗਾ, ਤੇ ਹੁਣ ਲਾ ਲਓ ਵੀ ਢਾਈ ਕੁ ਫੁੱਟ ਦਾ ਮਹਾ, ਤਿੰਨ ਫੁੱਟ ਦਾ, ਇੰਨਾ ਘਸ ਗਿਆ, ਇੰਨਾ ਘਸ ਗਿਆ ਤੇ ਇੰਨਾ ਅਸੀਂ ਵੇਲੋ ਸੰਗਤਾਂ ਨੂੰ ਛਕਾਤਾ ਇਹ।
ਅੱਛਾ ਜੀ, ਅੱਛਾ ਜੀ, ਅੱਛਾ।
ਬਿਲਕੁਲ
ਬਾਬਾ ਜੀ, ਫਿਰ ਜਿਵੇਂ ਤੁਸੀਂ ਜੇ ਗੱਲ ਆਪਾਂ ਕਰੀਏ, ਕੁਝ ਠੰਡੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ ਹੁੰਦੀਆਂ ਨੇ, ਪਰ ਜਿਹੜੇ ਨਿਹੰਗ ਸਿੰਘ ਹੈ ਇਹ ਚੌਵੀ ਮਤਲਬ ਜਿਵੇਂ ਕਹਿ ਦਈਏ ਬਾਰਾਂ ਮਾਸੀ ਮਤਲਬ ਉਹ ਛਕਦੇ ਆ, ਉਹ ਠੰਡੇ ਚੀਜ਼ਾਂ ਕਿਵੇਂ ਮਤਲਬ ਸਰਦੀਆਂ 'ਚ ਲੈ ਲੈਂਦਾ, ਉਹਦਾ ਕੀ ਕਾਰਨ ਹੁੰਦਾ ਜੀ?
ਹਾਂਜੀ। ਦੇਖੋ ਜੀ, ਇਹ ਜਿਹੜੇ ਨਿਹੰਗ ਸਿੰਘ ਛਕਦੇ ਨੇ ਨਾ ਜੀ, ਨਿਹੰਗ ਸਿੰਘ ਤਾਂ ਅੰਮ੍ਰਿਤ ਵੇਲੇ ਰਗੜੇ ਲਾਉਂਦੇ ਨੇ, ਅੰਮ੍ਰਿਤ ਵੇਲੇ ਲਾ ਲੈਂਦੇ ਰਗੜੇ, ਜਦੋਂ ਅੰਮ੍ਰਿਤ ਵੇਲਾ ਸਾਜਰਾ ਹੁੰਦਾ ਉਦੋਂ ਰਗੜੇ ਲਾ ਲੈਂਦੇ ਨੇ।
ਹਾਂਜੀ, ਠੀਕ ਹੈ ਜੀ। ਆ ਬਾਬਾ ਜੀ ਤੁਹਾਡੇ ਕਸਟਮਰ ਆਏ, ਮਾੜਾ ਜਿਹਾ ਤੁਸੀਂ ਦੇਖ ਲਓ।
ਹਾਂ
ਤਾਂ ਦੋਸਤੋ, ਆ ਬਾਬਾ ਜੀ ਜਿਹੜਾ ਰਗੜਾ ਲਾ ਰਹੇ ਨੇ, ਸ਼ਹੀਦਾਂ ਦੀ ਸ਼ਰਦਾਈ ਇਹਨਾਂ ਨੂੰ ਕਹਿੰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਸਫਾਈ ਦਾ ਕਿੰਨਾ ਧਿਆਨ ਰੱਖਿਆ ਜਾਂਦਾ ਇੱਥੇ, ਸਿਹਤ ਦਾ ਕਿੰਨਾ ਧਿਆਨ ਰੱਖਿਆ ਜਾਂਦਾ ਇੱਥੇ।
ਹੂੰ
ਸ਼ਰਦਾਈ ਕਿਉਂ ਬੱਚਿਆਂ ਨੂੰ, ਸਾਰਿਆਂ ਨੂੰ, ਮਤਲਬ ਨੌਜਵਾਨਾਂ ਨੂੰ, ਬੱਚਿਆਂ ਨੂੰ, ਬੁੜੀਆਂ ਨੂੰ, ਬੰਦਿਆਂ ਨੂੰ, ਸਾਰਿਆਂ ਨੂੰ ਸ਼ਰਦਾਈ ਛਕਣੀ ਚਾਹੀਦੀ ਹੈ, ਕਿਉਂਕਿ ਸ਼ਰਦਾਈ ਦੇ ਜਿਹੜੇ ਗੁਰ ਨੇ, ਇਹ ਜਿਹੜੀਆਂ ਤੁਹਾਡੀਆਂ ਹੈਲਾਂ ਨੇ, ਤੁਹਾਡੀਆਂ ਰੈੱਡ ਬੁੱਲ ਨੇ, ਤੁਹਾਡੇ ਮੌਨਸਟਰ ਵਗੈਰਾ ਜਿਹੜੇ ਤੁਸੀਂ ਕੈਮੀਕਲ ਮਹਿੰਗੇ ਦਾਮਾਂ ਤੇ ਲੈ ਕੇ ਖਰੀਦ ਕੇ ਪੀ ਰਹੇ ਹੋ, ਇੱਕ ਵਾਰ ਤੁਸੀਂ ਇਹਨਾਂ ਦੇ ਕੋਲੇ ਆ ਕੇ ਜ਼ਰੂਰ ਦੇਖੋ ਵੀ ਸ਼ਰਦਾਈ ਦੇ ਫਾਇਦੇ ਕੀ ਹੈ ਸਰੀਰ ਦੇ ਉੱਤੇ, ਮਤਲਬ ਕੀ ਹੈ।
ਸੌ ਰੁਪਏ ਲੋਕਲ।
ਅਸੀਂ ਵੀਰੇ ਹੁਣਾਂ ਤੋਂ ਹੀ ਪੁੱਛਾਂਗੇ। ਵੀਰੇ, ਕੀ ਨਾਮ ਕੀ ਹੈ ਤੁਹਾਡਾ ਬਾਈ?
ਗੁਰਪ੍ਰੀਤ।
ਕਿੱਥੋਂ ਆਉਂਦੇ ਹੋ ਬਾਈ?
ਇੱਥੇ ਲੋਕਲ ਹੀ ਸਮਾਰਪੁਰੇ।
ਅੱਛਾ, ਬਾਬਾ ਜੀ ਕੋਲ ਕਿੰਨੇ ਚਿਰ ਤੋਂ ਆ ਰਹੇ ਹੋ?
ਹਜੇ ਥੋੜ੍ਹੇ ਟਾਈਮ ਹੋਇਆ ਜੀ।
ਸ਼ਰਦਾਈ ਇਦਾਂ ਹੀ ਲੱਗਦੀ ਹੈ ਇਹਨਾਂ ਦੀ, ਤੇ ਉਹ ਕੋਈ ਸਿਹਤ 'ਤੇ ਮਹਿਸੂਸ ਹੁੰਦਾ ਫਰਕ ਵੀ ਇਹ ਤੋਂ ਪੀਣ ਤੋਂ ਬਾਅਦ?
ਬਹੁਤ ਵਧੀਆ। ਹਾਂਜੀ ਹਾਂਜੀ, ਵਧੀਆ ਠੰਡੀ ਹੁੰਦੀ ਸਿਹਤ ਲਈ।
ਅੱਛਾ, ਤਾਂ ਤੁਸੀਂ ਦੇਖੋ ਵੀ ਇਹ ਜਿਹੜੇ ਬੰਦੇ ਨੇ ਇਹਨਾਂ ਦੇ ਪਰਮਾਨੈਂਟ ਕਸਟਮਰ ਨੇ, ਕਾਫੀ ਲੋਕ ਦੂਰੋਂ ਦੂਰੋਂ ਵੀ ਆਉਂਦੇ ਆ ਇਹਨਾਂ ਕੋਲੇ ਸ਼ਰਦਾਈ ਪੀਣ ਦੇ ਲਈ। ਹਾਲਾਂਕਿ ਸ਼ਰਦਾਈ ਲੁਧਿਆਣੇ ਸ਼ਹਿਰ ਦੇ ਵਿੱਚ ਇਕੱਲੇ ਨਹੀਂ ਹੈ, ਬਹੁਤ ਸਾਰੇ ਨਿਹੰਗ ਸਿੰਘ ਲਾਉਂਦੇ ਆ, ਪਰ ਸ਼ਰਦਾਈ ਦਾ ਜਿਹੜਾ ਮੇਨ ਤਰੀਕੇ ਦੇ ਨਾਲ ਸ਼ਰਦਾਈ ਬਣਾਉਣੀ, ਸਭ ਕੁਝ ਪਰਫੈਕਟ ਕਰਨਾ, ਦੇਖੋ ਬਾਬਾ ਜੀ ਨੂੰ ਰਾਜਵਿੰਦਰ ਜੀ ਨੇ ਬਹੁਤ ਚੰਗੀ ਤਰ੍ਹਾਂ ਪਤਾ ਹੈ। ਬਾਬਾ ਜੀ, ਹੋਰ ਦੱਸੋ ਆਪਣੇ ਬਾਰੇ, ਮਤਲਬ ਜਿਹੜਾ ਸ਼ਰਦਾਈ ਦੇ ਹੋਰ ਕੀ ਫਾਇਦੇ ਨੇ? ਜਿਹੜੇ ਬੰਦੇ ਬਿਮਾਰ ਹੁੰਦੇ ਉਹ ਵੀ ਲੈ ਸਕਦੇ ਆ?
ਦੇਖੋ, ਜਿਹੜੇ ਆਪਾਂ ਆਪਾਂ ਆਮ ਹੀ ਦੇਖੀਦਾ ਬੱਚਿਆਂ ਨੂੰ ਨਾ ਐਨਕਾਂ ਲੱਗੀਆਂ ਹੁੰਦੀਆਂ, ਛੋਟੇ ਛੋਟੇ ਬੱਚੇ ਨੇ ਐਨਕਾਂ ਲੱਗੀਆਂ, ਉਹਦਾ ਮਤਲਬ ਇਹ ਆਪਣਾ ਖਾਣ ਪਾਣ ਬਦਲ ਗਿਆ।
ਹਾਂਜੀ ਹਾਂਜੀ ਜੀ ਜੀ ਜੀ
ਅਸੀਂ ਜਿਹੜੀਆਂ ਦੇਸੀ ਚੀਜ਼ਾਂ ਛੱਡ ਗਏ। ਹੁਣ ਮੈਂ ਕਹਿੰਦਾ ਵੀ ਬੱਚੇ ਜੇ ਆ ਛਕਣ, ਜਿਹੜੇ ਬਦਾਮ ਨੇ ਉਹ ਦਿਮਾਗ ਨੂੰ ਵਧੀਆ, ਆਪਾਂ ਦੁਨੀਆ ਨੂੰ ਪਤਾ, ਮਾਈਆਂ ਆਪਣੀਆਂ ਬਦਾਮ ਭਿਉਂ ਕੇ ਬੱਚਿਆਂ ਨੂੰ ਛਕਾਉਂਦੀਆਂ, ਸਵੇਰੇ ਨਿਰਣੇ ਕਾਲਜ ਛਕਾਉਂਦੀਆਂ, ਉਹ ਤਾਂ ਹੀ ਛਕਾਉਂਦੇ ਵੀ ਦਿਮਾਗ ਵਾਸਤੇ, ਦਿਮਾਗ ਤੇਜ਼ ਹੋਵੇ।
ਜੀ ਜੀ ਹੂੰ ਹੂੰ ਜੀ।
ਤੇ ਉਵੇਂ ਅਸੀਂ ਰਗੜ ਕੇ ਛਕਾਉਂਦੇ ਹਾਂ।
ਬਾਈ, ਤੁਸੀਂ ਸ਼ਰਦਾਈ ਹਮੇਸ਼ਾ ਇੱਥੇ ਵੀ ਲੈਂਦੇ ਹੋ?
ਹਾਂਜੀ ਹਾਂਜੀ ਭਾਜੀ।
ਕਿੱਥੋਂ ਆਉਂਦੇ ਤੁਸੀਂ?
ਅਸੀਂ ਆ ਵੀਰ ਪੈਲਸ ਤੋਂ।
ਮੁੰਡੀਆਂ ਵੀਰ ਪੈਲਸ ਕੋ ਸਾਡਾ ਦਫ਼ਤਰ ਆ।
ਕੀ ਨਾਮ ਕੀ ਹੈ ਤੁਹਾਡਾ ਬਾਈ?
ਮੇਰਾ ਨਾਂ ਰਿੰਕੂ ਆ ਜੀ।
ਰਿੰਕੂ ਬਾਈ, ਕਦੋਂ ਦੇ ਆ ਰਹੇ ਹੋ ਤੁਸੀਂ ਇੱਥੇ?
ਅੱਜ ਜਦੋਂ ਦਾ ਸਰਦਾਰ ਜੀ ਨੇ ਸ਼ੁਰੂ ਕੀਤਾ ਸੀ, ਉਸ ਦਿਨ ਦਾ ਹੀ ਪੀ ਕੇ ਫੈਨ ਹੋਏ ਪਏ ਆ। ਇੱਥੇ ਆਉਂਦੇ ਆ, ਬਹੁਤ ਵਧੀਆ ਇਹਨਾਂ ਦੀ।
ਅੱਛਾ, ਨਹੀਂ ਲੁਧਿਆਣੇ 'ਚ ਹੋਰ ਵੀ ਮਤਲਬ ਸ਼ਰਦਾਈਆਂ ਬਣਾਉਂਦੇ ਨੇ, ਇਹਨਾਂ ਦੀ ਸ਼ਰਦਾਈ ਲੋਕਾਂ ਨਾਲੋਂ ਹੋਰਾਂ ਨਾਲੋਂ ਵੱਖਰੀ ਹੈ, ਕਿੱਦਾਂ ਦੇਖਦੇ ਹੋ ਚੀਜ਼ ਨੂੰ?
ਮੈਂ ਪੰਜ ਛੇ ਜਗ੍ਹਾ ਪੀਤੀ ਆ, ਪਰ ਸਭ ਤੋਂ ਵਧੀਆ ਇਹਨਾਂ ਦੀ ਹੋਈ ਆ।
ਅੱਛਾ
ਸਪੈਸ਼ਲ ਅਸੀਂ ਇਸੇ ਕਰਕੇ ਅੱਗੇ ਦੋ ਆਉਂਦੇ ਸੀ, ਹੁਣ ਚਾਰ ਆਏ ਆ।
ਅੱਛਾ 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 ਬਾਈ, ਤੁਹਾਡਾ ਹੀ ਨਾਮ ਹੈ?
ਹਾਂ, ਕੰਮ ਬਹੁਤ ਵਧੀਆ ਭਾਈ ਦਾ। ਰਮਨ ਵੀਰੇ।
ਰਮਨ ਬਾਈ, ਤੁਹਾਡਾ?
ਯੁਵਰਾਜ ਸਿੰਘ ਵੀਰੇ।
ਅੱਛਾ, ਪਹਿਲੀ ਵਾਰੀ ਆਏ ਹੋ ਇੱਥੇ ਇਹਨਾਂ ਨਾਲ ਕਿ ਪਹਿਲਾਂ ਵੀ ਆਏ ਹੋ?
ਹਾਂ ਭਾਜੀ, ਸਟਾਰਟਿੰਗ ਤੋਂ ਸਟਾਰਟਿੰਗ ਤੋਂ ਆ ਰਹੇ ਹਾਂ।
ਸਟਾਰਟਿੰਗ ਤੋਂ ਆ ਰਹੇ ਹੋ।
ਹਾਂਜੀ ਹਾਂਜੀ ਹਾਂਜੀ।
ਆ ਤੁਸੀਂ ਦੇਖ ਸਕਦੇ ਹੋ ਵੀ ਸਿੰਘ ਸਾਹਿਬ ਦੀ ਜਿਹੜੀ ਆ ਭਾਜੀ ਨੇ, ਇਹਨਾਂ ਦੀ ਸ਼ਰਦਾਈ ਦੇ ਲਈ ਲੋਕ ਜਿਹੜੇ ਆ ਵੱਡੇ ਫੈਨ ਨੇ। ਲੁਧਿਆਣੇ ਸ਼ਹਿਰ ਦੇ ਵਿੱਚ ਸ਼ਰਦਾਈਆਂ ਤਾਂ ਹੋਰ ਵੀ ਲੋਕ ਬਣਾਉਂਦੇ ਨੇ, ਨਿਹੰਗ ਸਿੰਘ ਬਣਾਉਂਦੇ ਨੇ, ਪਰ ਇਹਨਾਂ ਵਰਗੀ ਸ਼ਰਦਾਈ ਕੋਈ ਨਹੀਂ ਬਣਾਉਂਦਾ। ਬਾਈ, ਕੀ ਨਾਮ ਕੀ ਤੁਹਾਡਾ?
ਮੇਰਾ ਸਨੀ ਹੈ ਜੀ ਸਰ।
ਸਨੀ ਬਾਈ, ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਲੁਧਿਆਣਾ ਇੱਥੇ ਦਾ ਹੀ ਹਾਂ ਲੋਕਲ।
ਅੱਛਾ, ਬਾਬਾ ਜੀ ਕੋਲ ਆ ਕਦੋਂ ਦੇ ਛਕਣ ਆਏ ਹੋਏ?
ਮੈਨੂੰ ਜ਼ਿਆਦਾਤਰ ਹੀ ਹੋਇਆ, ਮੈਨੂੰ ਦੋ ਕੁ ਮਹੀਨੇ ਹੋਏ ਨੇਗੇ, ਬਟ ਡੇਲੀ ਪੀ ਰਿਹਾ ਵਾਂ ਅਤੇ ਬਹੁਤ ਬੈਟਰ ਰਿਜ਼ਲਟ ਆ ਰਿਹਾ।
ਫਾਇਦਾ ਕੀ ਹੋ ਰਿਹਾ ਸਰੀਰ ਨੂੰ?
ਫਾਇਦਾ ਬਹੁਤ ਜ਼ਿਆਦਾ ਪਰਫੈਕਟ ਸਰੀਰ, ਗਰਮੀ ਦੇ ਵਿੱਚ ਵੀ ਇੰਨੀ ਹੈ ਨਾ, ਗਰਮੀ ਦੇ ਵਿੱਚ ਨਾ ਉਹ ਕਰਨਾ, ਮੇਰਾ ਕੰਮ ਵੀ ਮਾਰਕੀਟ ਦਾ ਨਾ, ਅਤੇ ਵਧੀਆ, ਬਹੁਤ ਵਧੀਆ ਮੈਨੂੰ ਉਹ ਹੋ ਰਿਹਾ ਵਾ।
ਠੀਕ ਹੈ ਜੀ,
ਜਦ ਦਾ ਪੀ ਰਿਹਾ ਸਿਹਤ ਨੂੰ ਸਭ ਤੋਂ ਜ਼ਿਆਦਾ ਫਾਇਦਾ ਹੋ ਰਿਹਾ।
ਫਾਇਦਾ ਹੋ ਰਿਹਾ
ਹਾਂ, ਬਟ ਮੈਨੂੰ ਕਈਆਂ ਨੇ ਦੱਸਿਆ ਵੀ ਰੋਜ਼ ਹੈ ਨਾ ਜਿਵੇਂ ਇੱਕ ਗਲਾਸ ਪੀ ਲਓ ਜਾਂ ਹਫ਼ਤੇ 'ਚ ਦੋ ਵਾਰ ਹੈ ਨਾ, ਬਟ ਮੈਂ ਡੇਲੀ ਪੀ ਕੇ ਯਾਰ ਮੇਰਾ ਬਹੁਤ ਜ਼ਿਆਦਾ ਦੋ ਮਹੀਨੇ ਤੋਂ ਇੰਨਾ ਕੁ ਅੱਛਾ ਰਿਜ਼ਲਟ ਆ।
ਲੱਗਦਾ ਵੀ ਸਰੀਰ ਹੈ ਕੁਛ।
ਪੂਰਾ ਪੂਰਾ ਪੂਰਾ, ਮੈਂ ਕਹਿੰਦਾ ਸ਼ਰਦਾਈ ਵਰਗੀ ਚੀਜ਼ ਕਿਤੇ ਹੋਣੀ ਹੋਈ ਨਹੀਂ।
ਕੀ ਕਹਿਣਾ ਚਾਹੋਗੇ ਦੋਸ਼ ਦਰਸ਼ਕਾਂ ਨੂੰ ਵੀ ਜਿਹੜੇ ਸ਼ਰਦਾਈ ਹੈ ਉਹ ਲੈਣੀ ਚਾਹੀਦੀ ਹੈ ਬੰਦਿਆਂ ਨੂੰ?
ਮੈਂ ਕਹਿੰਦਾ ਜੀ ਕਸਮ ਦੀ ਗੱਲ ਆ, ਸਾਹਮਣੇ ਗੁਰਦੁਆਰਾ ਮੱਥੇ ਲੱਗਦਾ, ਸਭ ਤੋਂ ਬੈਟਰ, ਸਭ ਤੋਂ ਜ਼ਿਆਦਾ ਬੈਟਰ ਰਿਜ਼ਲਟ ਮਿਲਣਗੇ ਤੁਹਾਨੂੰ ਹਰ ਚੀਜ਼ ਪਿੱਛੋਂ। ਮੇਰਾ ਸਰੀਰ ਪਰਫੈਕਟ ਆ, ਵਧੀਆ ਹੈ ਨਾ, ਵਧੀਆ, ਬਹੁਤ ਅੱਛਾ। ਮਤਲਬ ਹੁਣ ਮੁੰਡੇ ਜਿਹੜੇ ਮੈਂ ਨਾਲ ਅਟੈਚ ਕਰਾਏ ਆ, ਕੋਈ ਮਨ 'ਚ ਇਹ ਵੀ ਸੋਚਦਾ ਕੋਈ ਭੰਗਣਾ ਐਵੇਂ ਹੈ ਨਾ, ਭੰਗ ਕੋਈ ਐਸਾ ਭੰਗ ਦਾ ਰੋਲ ਨਹੀਂ ਹੈ।
ਹਾਂ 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 ਹਾਂ।
ਜਦ ਹਾਂ ਮੈਂ ਪੀਣ ਲੱਗਿਆ, ਮੈਨੂੰ ਮੈਂ ਤਾਂ ਰੋਟੀ ਵੀ ਘੱਟ ਖਾ ਰਿਹਾ, ਪਰ ਸਰੀਰ ਬਹੁਤ ਜ਼ਿਆਦਾ, ਮੈਂ ਅਗਰ ਮੈਂ ਪੁਰਾਣੀ ਫੋਟੋ ਵੀ ਦਿਖਾਵਾਂ ਤੁਹਾਨੂੰ ਤਾਂ ਵੀ ਮੈਂ ਇੰਨਾ ਮਤਲਬ ਉਹ ਨਹੀਂ ਸੀਗਾ, ਹੁਣ ਮੈਨੂੰ ਬਹੁਤ ਜ਼ਿਆਦਾ ਬਹੁਤ ਬੈਟਰ ਰਿਜ਼ਲਟ ਮਿਲਿਆ।
ਅੱਛਾ, ਇੱਕ ਲਾਸਟ ਸਵਾਲ ਹੈ ਤੁਹਾਡੇ ਤੋਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਡੇਢ ਡੇਢ ਸੌ ਰੁਪਏ ਦੀਆਂ ਐਨਰਜੀ ਡਰਿੰਕਾਂ ਪੀਂਦੇ ਨੇ, ਮਤਲਬ ਨਸ਼ੇੜੀ ਟਾਈਪ ਹੋਏ ਪਏ ਨੇ, ਮਤਲਬ ਅੱਖਾਂ ਕਾਲੀਆਂ ਅੰਦਰ ਐਂ ਵੜ ਗਈਆਂ ਉਹ ਚੀਜ਼ਾਂ ਪੀ ਪੀ ਕੇ, ਤੇ ਆਹ ਪੰਜਾਹ ਰੁਪਏ ਦਾ, ਕੀ ਕਹੋਗੇ?
ਹਾਂਜੀ ਹਾਂਜੀ ਸਰ।
ਮਤਲਬ ਦੋਨਾਂ 'ਚ ਕੀ ਡਿਫਰੈਂਸ ਹੈ? ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਮੈਸੇਜ ਆ ਜੀ, ਜਿਹੜੀ ਚੀਜ਼ ਚਲੋ ਵੈਸੇ ਇਹਨਾਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਹੈ ਨਾ ਸ਼ਰਦਾਈ, ਮੈਂ ਵੀ ਕਦੇ ਪੀਤੀ ਨਹੀਂ ਸੀ ਹੈ ਨਾ, ਜਦੋਂ ਜਦੋਂ ਪੀਣ ਲੱਗਿਆ ਹੁਣ ਜਿਵੇਂ ਕੋਈ ਵੀਹ ਪੰਜਾਹ ਬੰਦਾ ਸੌ ਐਵੇਂ ਖਰਚ ਦਿੰਦਾ ਹਨਾ, ਜਿਹੜੇ ਹੁਣ ਕੋਲਡ ਡਰਿੰਕ ਆ ਵਧੀਆ ਵਧੀਆ, ਜਿਹਨੇ ਆਪਾਂ ਗੱਲ ਕਰੀਏ ਹਨਾ, ਪੀ ਰਹੇ ਆ, ਕੋਈ ਉਹਨਾਂ ਨੂੰ ਮਤਲਬ ਤਾਂ ਪੈਸਾ ਵੇਸਟ ਕਰ ਰਹੇ ਨੇ, ਠੀਕ ਆ। ਤੁਸੀਂ ਇੱਕ ਵਾਰ ਆਓ, ਪੀਓ, ਦੋ ਚਾਰ ਵਾਰ, ਇੱਕ ਵਾਰ ਨਾਲ ਰਿਜ਼ਲਟ ਨਹੀਂ ਮਿਲਦਾ, ਬਟ ਬਾਬਾ ਜੀ ਦੇ ਕੋਲ ਮੈਨੂੰ ਹੋ ਗਏ ਦੋ ਮਹੀਨੇ, ਮੈਨੂੰ ਇੰਨਾ ਜ਼ਿਆਦਾ ਰਿਜ਼ਲਟ ਵਧੀਆ ਮਿਲ ਰਿਹਾ ਔਰ ਡੇਲੀ ਦਾ ਇੱਕ ਗਲਾਸ ਮੈਂ ਪੀਂਦਾ ਵਾਂ ਔਰ ਬਹੁਤ ਬੰਦਾ ਇੱਥੇ ਆਉਂਦਾ ਵਾ। ਕਈ ਵਾਰ ਵੀਡੀਓ ਵਾਲੇ ਆਏ ਆ ਇੱਥੇ, ਬਾਬਾ ਜੀ ਕੋਲ ਰੁਕੇ ਆ ਉਹ ਕਰਨ ਲਈ ਹਨਾ। ਸੌਰੀ ਮੈਂ ਹੁਣ ਹੀ ਕੀਤਾ ਹਨਾ, ਕਦੇ ਮੈਂ ਐਵੇਂ ਵੀਡੀਓ ਹਨਾ ਬੋਲਿਆ ਵੀ ਨਹੀਂ, ਨਰਵਸ ਜਿਹਾ ਹੋ ਜਾਂਦਾ ਬੰਦਾ ਹਨਾ ਉਹ ਕਰਨ ਲਈ। ਬਟ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਵੀ ਤੁਸੀਂ ਇੱਕ ਵਾਰ ਆ ਕੇ, ਜ਼ਰੂਰੀ ਨਹੀਂ ਇੱਥੋਂ ਪੀਣੀ ਆ, ਜਿੱਥੇ ਵੀ ਤੁਹਾਨੂੰ ਮਿਲਦੀ ਆ ਸ਼ਰਦਾਈ।
ਪਰ ਨਹੀਂ, ਟੇਸਟ ਇਹਦਾ ਵੱਖਰਾ ਹੈ ਜੀ ਸਾਰਿਆਂ ਨਾਲੋਂ ਇਹਨਾਂ ਦਾ।
ਔਰ ਹਾਂ, ਟੇਸਟ ਮੈਂ ਕਹਿੰਦਾ ਮੈਂ ਸਟਾਰਟ ਹੀ ਇੱਥੋਂ ਕੀਤੀ ਆ ਔਰ ਇੰਨੇ ਕੁ ਬੰਦੇ ਪਤਾ ਹੀ ਆ, ਬਾਬੇ ਨੂੰ ਮੈਂ ਦੱਸੀ ਆ ਗੱਲ ਵੀ ਹਨਾ, ਬਹੁਤ ਮੁੰਡੇ ਅਟੈਚ ਕਰਾਏ ਨੇ। ਹੁਣ ਸ਼ਰਧਾਈ ਅਸੀਂ ਸੁਣਦੇ ਤਾਂ ਬਹੁਤ ਟਾਈਮ ਤੋਂ ਆਏ ਸੀਗੇ ਹਨਾ, ਔਰ ਜ਼ਿਆਦਾ ਇਹ ਭਲਵਾਨ ਬੰਦੇ ਹੀ ਯੂਜ਼ ਕਰਦੇ ਜਿਹੜੇ ਮਤਲਬ ਤਗੜੇ ਲੈਵਲ ਦੇ। ਔਰ ਮੈਂ ਸੱਚੀ ਕਹਿਣਾ ਵਾਂ, ਗੁਰਦੁਆਰਾ ਮੱਥੇ ਲੱਗਦਾ ਮੈਨੂੰ ਇੰਨਾ ਕੁ ਜ਼ਿਆਦਾ ਐ ਪਰਫੈਕਟ ਇੰਨਾ ਸਰੀਰ ਮੇਰਾ ਉਹ ਲੱਗਦਾ ਨਾ ਜਦ ਹੀ ਪੀਣ ਲੱਗਿਆ ਵਾਂ
ਜਾਂ ਨਿਹੰਗ ਸਿੰਘ ਕਰਦੇ ਆ।
ਜੀ ਜੀ।
ਬਾਬਾ ਜੀ ਦੇ ਕੋਲ, ਤੇ ਵੀ ਇਹ ਮਤਲਬ ਅਸਲੀ ਭਲਵਾਨਾਂ ਤੇ ਔਰ ਅਸਲੀ ਡਾਈਟ ਹੀ ਇਹ ਆ। ਅਗਰ ਤੁਸੀਂ ਰੋਟੀ ਵੀ ਘੱਟ ਖਾਂਦੇ ਹੋ, ਉਹ ਕਰ ਰਹੇ ਹੋ ਨਾ, ਤੁਸੀਂ ਆ ਕੇ ਇੱਕ ਵਾਰ ਦੇਖ ਲਓ, ਪੀ ਲਓ। ਮੈਂ ਮੂੰਹੋਂ ਨਹੀਂ ਕਹਿੰਦਾ ਹੈਗਾ ਹਨਾ, ਤੁਹਾਨੂੰ ਆਪ ਹੀ ਤੁਸੀਂ ਦੱਸੋਗੇ।
ਨਹੀਂ ਬਾਬਾ ਜੀ, ਤੁਸੀਂ ਇਹਦੇ ਕੀ ਮਿਲਾ ਲੈਂਦੇ ਹੋ ਵੀ ਬੰਦੇ ਤੁਹਾਡੇ ਕਾਇਲ ਹੋ ਜਾਂਦੇ ਆ ਤੁਹਾਡੀ ਸ਼ਰਦਾਈ ਦੇ? ਦੱਸੋ ਜੀ ਮਾੜਾ ਜਿਹਾ, ਕੋਈ ਗਲਤ ਵਲਤ ਚੀਜ਼ ਤਾਂ ਨਹੀਂ ਮਿਲਾ ਰਹੇ ਤੁਸੀਂ ਇਹਦੇ ਚੋਂ?
ਉਹ ਬਣਾਉਣਾ ਕੀ ਆ, ਆ ਜੀ ਆਓ ਜੀ, ਬਸ ਦੇਖ ਲਓ ਤੁਹਾਡੇ ਸਾਹਮਣੇ, ਸਾਰਾ ਸੰਗਤ ਦੇ ਸਾਹਮਣੇ ਹੀ ਆ।
ਆ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਵੀ ਆ ਰਿਹਾ, ਜਿਹੜੇ ਵੀ ਪੁੱਛਾਂ ਵੀ ਕਹਿੰਦੇ ਵੀ ਬਾਬਾ ਜੀ ਸ਼ਰਦਾਈ ਦੇ ਕਾਇਲ ਹੋਏ ਪਏ ਨੇ। ਆ ਅੰਕਲ ਜੀ ਸਾਡੇ ਨਾਲ ਜੁੜ ਚੁੱਕੇ ਨੇ, ਆ ਸ਼ਰਦਾਈ ਪੀਣ ਆਏ ਸੀ, ਅਸੀਂ ਇਹਨਾਂ ਤੋਂ ਦੋ ਮਿੰਟ ਗੱਲਬਾਤ ਕਰ ਲੈਂਦੇ ਹਾਂ। ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਦਾਸ ਗੁਰਮੀਤ ਸਿੰਘ ਮੁੰਡੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਈ ਜੀ, ਜਿਹੜੇ ਤੁਸੀਂ ਆਏ ਹੋ ਬਾਬਾ ਜੀ ਕੋਲ ਇੰਨੀ ਦੂਰ ਸ਼ਰਦਾਈ ਪੀਣ ਦੇ ਲਈ, ਕਿਵੇਂ ਦੇਖਦੇ ਹੋ ਸ਼ਰਦਾਈ ਦੇ ਕੀ ਕੀ ਫਾਇਦੇ ਨੇ?
ਸਾਰੇ ਫਾਇਦੇ ਹੀ ਫਾਇਦੇ, ਨੁਕਸਾਨ ਤਾਂ ਕੋਈ ਹੈ ਹੀ ਨਹੀਂ ਗਾ।
ਜੀ ਜੀ
ਇਹ ਜ਼ਿੰਦਗੀ ਦਾ ਬਹੁਤ ਵਧੀਆ ਇੱਕ ਜੋ ਸਾਡੇ ਗੁਰੂ ਸਾਹਿਬਾਨਾਂ ਨੇ, ਸਿੰਘਾਂ ਸ਼ਹੀਦਾਂ ਨੇ ਇਹ ਸਾਨੂੰ ਸਰਦਾਈ ਦਿੱਤੀ, ਠੰਡੀ ਸਰਦਾਈ।
ਜੀ
ਲੇਕਿਨ ਸਾਡੇ ਲੋਕ ਇਸ ਤੋਂ ਪਰੇ ਹਟ ਗਏ ਸੀਗੇ।
ਜੀ
ਦੋ ਸੌ ਦਸ ਪੈਸੇ।
ਜਿਹੜੇ ਚਾਈਨੀਜ਼ ਫੂਡ ਨੇ ਜਾਂ ਹੋਰ ਚੀਜ਼ਾਂ ਸੀਗੀਆਂ, ਉਹ ਜਾਂ ਕੋਕ ਸੀ, ਫੈਂਟਾ ਸੀ, ਇਹਨਾਂ ਚੀਜ਼ਾਂ ਨੇ, ਕੋਲਡ ਡਰਿੰਕ ਨੇ ਜ਼ਿਆਦਾਤਰ ਸਾਡੇ 'ਤੇ ਪ੍ਰਭਾਵ ਸਾਡੇ ਲੋਕਾਂ 'ਤੇ ਪਾਇਆ, ਸਾਡੀ ਜਨਰੇਸ਼ਨ ਨੂੰ ਉਹ ਚੀਜ਼ ਨੇ ਖਰਾਬ ਕੀਤਾ।
ਜੀ ਹੂੰ
ਅਤੇ ਸਿੰਘਾਂ ਨੇ ਉਪਰਾਲੇ ਕੀਤੇ ਨੇ ਅਤੇ ਇਹਨਾਂ ਨੂੰ ਸਹਿਯੋਗ ਕਰ ਰਹੇ ਆ। ਜਦੋਂ ਵੀ ਅਸੀਂ ਲੰਘਣਾ, ਮੈਂ ਨਹੀਂ ਖਾਲੀ ਕਦੇ ਗਿਆ, ਚਾਹੇ ਦੋ ਆ ਜਾਂ ਚਾਰ ਆ ਚਾਹੇ ਛੇ ਆ।
ਇੱਕ ਅਲੱਗ ਹੀ ਐਨਰਜੀ ਫੀਲ ਹੁੰਦੀ ਹੈ ਸਰੀਰ।
ਅਤੇ ਹਾਂ, ਬਿਲਕੁਲ ਜੀ ਬਿਲਕੁਲ। ਅਸੀਂ ਆਪਦਾ ਘਰੇ ਵੀ ਰੱਖਿਆ ਪੂਰਾ, ਬਣਾਉਂਦੇ ਹਾਂ, ਮੇਰੇ ਦੋਸਤ ਵੀ ਬਣਾਉਂਦੇ ਆ, ਸਾਰੇ ਬਣਾਉਂਦੇ ਹਾਂ ਅਸੀਂ।
ਅੱਛਾ ਜੀ
ਲੇਕਿਨ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਸਿੰਘਾਂ ਨੂੰ ਵੀ ਚੜ੍ਹਦੀ ਕਲਾ 'ਚ ਲੈ ਕੇ ਜਾਣਾ, ਆਪਣੇ ਭਰਾਵਾਂ ਨੂੰ ਸਹਿਯੋਗ ਕਰਨਾ, ਅਤੇ ਅਸੀਂ ਸਾਰੇ ਸਹਿਯੋਗ ਕਰਦੇ ਹਾਂ। ਅਤੇ ਇਹਨਾਂ ਨੇ ਸ਼ਰਦਈ ਦਾ ਕੁਛ ਦਿਨ ਪਹਿਲਾਂ ਸ਼੍ਰੀ ਹਰਗੋਬਿੰਦ ਪਾਤਸ਼ਾਹ ਦੇ ਦਿਹਾੜੇ 'ਤੇ ਲੰਗਰ ਲਾਇਆ ਸੀਗਾ ਅਤੇ ਮੈਂ ਆਪਣੇ ਦੋਸਤ ਵੀ ਭੇਜੇ ਵੀ ਭਾਈ ਸਹਿਯੋਗ ਵੀ ਕਰਨਾ ਆਪਾਂ ਲੰਗਰ ਦੇ ਵਿੱਚ ਸਾਰਿਆਂ ਨੇ, ਅਤੇ ਅਸੀਂ ਹਮੇਸ਼ਾ ਹੀ ਸਹਿਯੋਗ ਦਿੰਦੇ ਰਹਾਂਗੇ, ਚਾਹੇ ਘਰ ਜਿੰਨੀ ਮਰਜ਼ੀ ਬਣਾ ਕੇ ਪੀ ਲਈਏ, ਲੇਕਿਨ ਸਿੰਘਾਂ ਦਾ ਸਹਿਯੋਗ ਜ਼ਰੂਰ ਕਰਨਾ।
ਜੀ, ਲੰਗਰ ਲਾਇਆ ਸੀਗਾ ਜੀ। ਜੀ ਜੀ, ਬਿਲਕੁਲ ਜੀ ਬਿਲਕੁਲ।
ਧੰਨਵਾਦ ਤੁਹਾਡਾ।
ਤਾਂ ਕੀ ਕਹਿਣਾ ਕੀ ਚਾਹੋਗੇ ਜਿਹੜੇ ਲੋਕ ਸੌਫਟ ਡਰਿੰਕਾਂ ਦੇ ਡੁੱਲੇ ਹੋਏ ਨੇ, ਸਸਤੇ ਨਸ਼ਿਆਂ ਦੇ ਡੁੱਲੇ ਹੋਏ ਨੇ?
ਦੇਖੋ ਜੀ, ਜਿਹੜਾ ਜਿਹਨੇ ਇਸ ਚੀਜ਼ ਦਾ ਡਰਿੰਕ ਕਰ ਲਿਆ, ਜਿਹਨੇ ਛਕ ਲਈਏ, ਉਹ ਬੰਦਾ ਨਹੀਂ ਛਕੂਗਾ ਦੁਬਾਰਾ ਕੋਲਡ ਡਰਿੰਕ। ਮੈਨੂੰ ਲੱਗਦਾ ਵੀ ਮੈਨੂੰ ਤਾਂ ਹੁਣ ਦੋ ਤਿੰਨ ਮਹੀਨੇ ਹੋ ਗਏ, ਮੈਂ ਤਾਂ ਕਦੇ ਕੋਲਡ ਡਰਿੰਕ ਪੀਤਾ ਹੀ ਨਹੀਂ ਗਾ, ਜੂਸ ਵੀ ਨਹੀਂ ਪੀਤਾ ਕਦੇ। ਇਹ ਸਾਰੀਆਂ ਚੀਜ਼ਾਂ ਨੂੰ ਉੱਪਰ ਆ ਜੀ। ਘਰ ਵੀ ਸਾਰਾ ਸਮਾਨ ਲੈ ਕੇ ਹੀ ਰੱਖਿਆ ਆ ਅਤੇ ਰਗੜਾਈ ਕਰੀ ਦੀ ਆਪ ਵੀ, ਅਤੇ ਜੋ ਸਮੇਂ ਦੀ ਨਜ਼ਾਕਤ ਸਮਝਦੇ, ਚਲੋ ਸਮਾਂ ਬਚਦਾ ਅਤੇ ਸਿੰਘਾਂ ਦਾ ਸਹਿਯੋਗ ਕਰਨ ਦੀ ਖਾਤਰ ਇੱਥੇ ਜ਼ਰੂਰ ਆਈਦਾ। ਅਤੇ ਧੰਨਵਾਦ ਜੀ।
ਜੀ, ਬਹੁਤ ਬਹੁਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।
ਵਾਹਿਗੁਰੂ। ਬਾਬਾ ਜੀ, ਮਤਲਬ ਇੰਨੇ ਬੰਦੇ ਤੁਹਾਡੀ ਸ਼ਰਦਾਈ ਦੀ ਬੜਿਆਈਆਂ ਕਰਕੇ ਗਏ, ਇਹਦਾ ਕੀ ਕਾਰਨ ਹੈ? ਕੀ ਸੋਚਦੇ ਹੋ ਦਿਲ ਨਾਲ ਕੇ ਤੁਸੀਂ?
ਦੇਖੋ, ਕਾਰਨ ਤੁਹਾਨੂੰ ਦੱਸਿਆ ਸੀ, ਪਹਿਲਾਂ ਵੀ ਦੱਸਿਆ ਸੀ ਮੈਂ ਵੀ ਆਪਾਂ ਆਪਣੇ ਬਣਾਉਣ ਦਾ ਤਰੀਕਾ ਹੁੰਦਾ।
ਹਾਂ ਹਾਂ
ਜੇ ਕਿਸੇ ਨੂੰ ਚੰਗੀ ਚੀਜ਼ ਛਕਾਵਾਂਗੇ ਤਾਂ ਅਗਲਾ ਯਾਦ ਵੀ ਕਰਦਾ, ਹਨਾ?
ਹੂੰ
ਜੇ ਚੰਗੀ ਚੀਜ਼ ਛਕਾਵਾਂਗੇ ਤਾਂ ਯਾਦ ਕਰਦਾ। ਤੇ ਮੈਂ ਕਹਿੰਦਾ ਵੀ ਜਿਹੜਾ ਬੰਦਾ ਨਸ਼ੇੜੀ ਵੀ ਹੋਊਗਾ, ਨਸ਼ਾ ਕਰਦਾ, ਇੱਕ ਵਾਰੀ ਨਿਰਣੇ ਕਾਜ ਛਕੇ ਉਹ ਸਾਰਾ ਦਿਨ ਨਸ਼ੇ ਨੂੰ ਲੋੜ ਨਹੀਂ,
ਨਸ਼ਾ ਛੱਡ ਦੂਗਾ। ਸਭ ਤੋਂ ਵੱਡੀ ਗੱਲ ਬਾਬਾ ਜੀ ਨੇ ਕਹੀ ਹੈ ਵੀ ਜਿਹੜੇ ਨਸ਼ੇ ਕਰਦੇ, ਨਸ਼ੇ ਤੋਂ ਪੀੜਿਤ ਹੈ, ਛੱਡਣਾ ਚਾਹੁੰਦੇ ਨੇ, ਸ਼ਰਦਾਈ ਦਾ ਇੱਕ ਗਲਾਸ ਨਿਰਣੇ ਕਾਲ ਪੀ ਲਿਆ ਕਰਨ, ਉਹਨਾਂ ਨੂੰ ਨਸ਼ਾ ਕਰਨ ਦੀ ਤੋੜ ਲੱਗੂਗੀ ਕਿ ਨਹੀਂ ਲੱਗਦੀ ਬਾਬਾ ਜੀ?
ਬਿਲਕੁਲ ਹੀ ਨਹੀਂ
ਬਿਲਕੁਲ ਨਹੀਂ, ਨਸ਼ਾ ਵੀ ਛਡਾ ਸਕਦੀ ਹੈ ਪ੍ਰੋਪਰ।
ਨਸ਼ਾ ਛੱਡੋ ਬਿਲਕੁਲ।
ਆ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਨੇ ਬਹੁਤ ਵੱਡੀ ਗੱਲ ਕਹੀ ਹੈ ਵੀ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ।
ਇਹ ਸਾਰੀਆਂ ਚੀਜ਼ਾਂ ਤਾਕਤ ਵਾਲੀਆਂ, ਜਿਹਨਾਂ ਨੇ ਦਿਮਾਗ ਨੂੰ ਤਾਕਤ ਦੇਣੀ, ਸਰੀਰ ਨੂੰ ਤਾਕਤ ਦੇਣੀ ਆ, ਐਨਰਜੀ ਦੇਣੀ ਆ, ਸਾਰੀਆਂ ਚੀਜ਼ਾਂ ਉਹ ਆ।
ਹੂੰ ਅੱਛਾ ਬਾਬਾ ਜੀ, ਤੁਹਾਡੀ ਕੋਈ ਸ਼ਰਦਾਈ ਮੰਗਾਉਣਾ ਚਾਹੁੰਦਾ ਹੋਵੇ, ਤੁਹਾਡੇ ਕੋਲ ਆਉਣਾ ਚਾਹੁੰਦਾ ਹੋਵੇ, ਕਿਵੇਂ ਆਊਗਾ? ਮਾੜਾ ਦੱਸ ਦਿਓ ਆਪਦੇ ਬਾਰੇ।
ਜੇ ਕੋਈ ਸਾਡੇ ਕੋਲ ਆਉਣਾ ਚਾਹੁੰਦੇ ਤਾਂ ਜਮਾਲਪੁਰ ਚੌਂਕ ਤੋਂ ਜਦੋਂ ਆਪਾਂ ਮੈਟਰੋ ਰੋਡ ਨੂੰ ਆਈਏ ਸ਼ੇਰਪੁਰ ਨੂੰ, ਜਮਾਲਪੁਰ ਚੌਂਕ ਤੋਂ ਅੱਧਾ ਕਿਲੋਮੀਟਰ ਹੀ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਹੈ, ਸਿੰਘ ਸਭਾ, ਉਹਦੇ ਬਿਲਕੁਲ ਸਾਹਮਣੇ ਸਾਡੀ ਸ਼ਰਦਾਈ ਦੀ ਦੁਕਾਨ ਹੈ।
ਅੱਛਾ ਜੀ, ਤੁਹਾਡਾ ਨੰਬਰ ਵੀ ਦੱਸ ਦਿਓ ਬਾਬਾ ਜੀ।
ਚੁਰਾਸੀ ਤਿੰਨ ਸੌ ਪਝੱਤਰ ਪਝੱਤਰ ਜ਼ੀਰੋ ਅਠੱਤੀ ਮੇਰਾ ਨੰਬਰ ਹੈ ਜੀ।
ਜੀ
ਬਾਕੀ ਮੇਰੇ ਨਾਲ ਵੀ ਸਾਥੀ ਹੈਗੇ ਨੇ,
ਜੀ, ਇੱਕ ਅੱਧਾ ਨੰਬਰ ਹੋਰ ਦੱਸ ਦਿਓ, ਕਈ ਵਾਰੀ ਤੁਹਾਡਾ ਨਾਂ ਲੱਗੇ ਤਾਂ।
ਚੁਰਾਨਵੇਂ ਛੇ ਸੌ ਬਵੰਜਾ ਚੁਰਾਨਵੇਂ ਛੇ ਸੌ ਬਵੰਜਾ ਚੁਰਾਨਵੇਂ ਛੇ ਸੌ ਸੈਂਤੀ ਬਵੰਜਾ ਤਿੰਨ ਸੌ ਪੰਦਰਾਂ, ਚੁਰਾਨਵੇਂ ਛੇ ਸੌ ਸੈਂਤੀ ਬਵੰਜਾ ਤਿੰਨ ਸੌ ਪੰਦਰਾਂ।
ਜੀ, ਬਵੰਜਾ ਤਿੰਨ ਸੌ ਪੰਦਰਾਂ। ਬਾਬਾ ਜੀ, ਇਹਨਾਂ ਨਾਲ ਕੰਟੈਕਟ ਕਰਕੇ ਤੁਹਾਡੇ ਕੋਲ ਸੰਗਤ ਜਿਹੜੀ ਆ ਉਹ ਪਹੁੰਚ ਕਰ ਸਕਦੀ ਹੈ।
ਹਾਂਜੀ, ਆ ਸਕਦੇ ਆ ਜੀ।
ਤਾਂ ਦੋਸਤੋ, ਇਦਾਂ ਦੀਆਂ ਹੋਰ ਖਬਰਾਂ ਲਈ ਤੁਸੀਂ ਜੁੜੇ ਰਹੋ nirpakh post ਪੰਜਾਬ ਦੇ ਨਾਲ। ਮੈਂ ਆਕਾਸ਼।